ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ Anhadh Arts Boutique ਦੇ ਉੱਤੇ। ਅੱਜ ਬਹੁਤ ਸੋਹਣੇ ਸੂਟ ਇੱਕ ਵਾਰੀ ਫਿਰ ਤੋਂ ਲੈ ਕੇ ਆ ਗਿਆ ਤੁਹਾਡੇ ਵਾਸਤੇ ਪਸ਼ਮੀਨਾ ਦੇ ਉੱਤੇ। ਬਹੁਤ ਜ਼ਿਆਦਾ ਸੋਹਣੇ ਬ੍ਰਾਂਡ ਦੇ ਸੂਟ ਨੇ ਤੇ ਬਹੁਤ ਹੀ ਪਿਆਰੇ ਡਿਜ਼ਾਈਨ ਨੇ ਤੇ ਕਲਰ ਚਾਰਟ ਜਿਹੜੇ ਜੇ ਇਹ ਸਾਰੇ ਆ ਗਏ ਜੇ ਬਜ਼ੁਰਗਾਂ ਵਾਲੇ ਤੇ ਕੀ ਕਹਿੰਦੇ ਹੁੰਦੇ ਆ, ਸੋਹਣੇ ਸੋਹਣੇ ਸੂਟ ਨੇ। ਮੌਕਾ ਹੈਗਾ ਤੁਹਾਡੇ ਕੋਲ, ਤੁਸੀਂ ਆਪਣੇ ਪੇਰੈਂਟਸ ਨੂੰ ਗਿਫਟ ਦਿਓ ਇਹਨਾਂ ਸੂਟਾਂ ਦਾ। ਘੈਂਟ ਕੁਆਲਿਟੀ ਦੇਊਂਗਾ, ਗਰੰਟੀ ਫੁੱਲ ਹੈ ਸੂਟਾਂ ਦੀ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਉਸ ਤੋਂ ਪਹਿਲਾਂ ਸਿੰਧੀ ਬੂਟੀ ਦੇ ਵਿੱਚ ਜਿਹੜੇ ਡਿਜ਼ਾਈਨ ਆਪਣੇ ਰੈਡੀ ਹੋਏ ਆ, ਉਹ ਵੀ ਤੁਹਾਨੂੰ ਦਿਖਾ ਦਿੰਦਾ ਤੇ ਉਸ ਤੋਂ ਬਾਅਦ ਪਸ਼ਮੀਨਾ ਦੇ ਵਿੱਚ ਲਾਈਟ ਚਾਰਟ ਦਊਂਗਾ, ਜਿਹੜਾ ਕਿ ਅੱਜ ਦੀ ਵੀਡੀਓ ਸਪੈਸ਼ਲ ਜਿਹੜੀ ਰਹਿਣ ਵਾਲੀ ਆ ਦਾਦੀਆਂ ਨਾਨੀਆਂ ਵਾਲੀ। ਠੀਕ ਹੈ ਜੀ, ਬਹੁਤ ਸਾਰੇ ਕਸਟਮਰ ਮੈਨੂੰ ਇਹਨਾਂ ਸੂਟਾਂ ਨੂੰ ਲੈ ਕੇ ਮੈਸੇਜ ਕਰਨ ਡਏ ਕਿ ਪੂਰੀ ਡਿਟੇਲ ਵੀਡੀਓ ਕਦੋਂ ਦਿਓਗੇ ਤੁਸੀਂ। ਸੋ ਇਹਨਾਂ ਦੀ ਵੀਡੀਓ ਅਪਲੋਡ ਹੋ ਚੱਲੀ ਆ ਤੇ ਸ਼ਾਰਟ ਵੀਡੀਓ ਦੇ ਵਿੱਚ ਜਿੰਨਾ ਸਟਾਕ ਸੀਗਾ ਸਾਰਾ ਖਤਮ ਹੋ ਗਿਆ, ਰਿਪੀਟ ਤੇ ਰੀਸਟਾਕ ਹੋ ਗਿਆ ਜੇ। ਜਲਦੀ ਜਲਦੀ ਬੁੱਕ ਕਰ ਲਿਓ, ਜਿਨ੍ਹਾਂ ਜਿਨ੍ਹਾਂ ਦੇ ਆਰਡਰ ਰਹਿਣ ਡਏ ਸੀਗੇ ਉਹ ਵੀ ਕਲੀਅਰ ਕਰ ਦੂੰਗਾ ਸਵੇਰੇ ਮੈਂ। ਤੇ ਬਾਕੀ ਹੁਣ ਜਿਹੜੇ ਆਰਡਰ ਇਹਦੇ ਪਿਓ ਤੁਸੀਂ ਬੁੱਕ ਕਰੋਗੇ, ਉਹ ਨਾਲ ਦੀ ਨਾਲ ਡਿਸਪੈਚ ਕਰ ਦਾਂਗੇ। ਤੇ ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਦਿਖਾਉਣਾ ਮੈਂ ਤੁਹਾਨੂੰ ਸੂਟ, ਕਿਹੜੇ ਸੂਟ ਨੇ ਸਿੰਧੀ ਬੂਟੀ ਦੇ ਨਾਲ ਦਾਦੀਆਂ ਨਾਨੀਆਂ ਵਾਲੇ। ਤੇ ਇਹ ਆਪਣੇ ਕੋਲ ਹੈਗਾ ਗਰਮ ਸੂਟ ਪਸ਼ਮੀਨਾ ਦੇ ਉੱਤੇ, ਇਹ ਆਉਂਦਾ ਹੈ ਨਾਰਮਲ ਰੇਂਜ ਦੇ ਵਿੱਚ। ਤੇ ਇਹਦੇ ਵੀਡੀਓ ਦੇ ਐਂਡ ਤੱਕ ਤੁਸੀਂ ਜੁੜੇ ਰਹੋ, ਤੁਹਾਨੂੰ ਮੈਂ ਦੇਵਾਂਗਾ ਬਹੁਤ ਪਿਆਰਾ ਸੂਟ, ਬਹੁਤ ਜ਼ਿਆਦਾ ਸੋਹਣਾ ਸਟਾਕ। ਇਸ ਤੋਂ ਵੀ ਪਲੱਸ ਦੇ ਵਿੱਚ ਜਿਹੜੇ ਇੰਨੇ ਬਜਟ ਦੇ ਵਿੱਚ ਕਸਟਮਰ ਲੈਣ ਵਾਲੇ ਆ, ਉਹ ਇੰਨੇ ਬਜਟ ਦੇ ਵਿੱਚ ਖਰੀਦ ਸਕਦੇ ਆ। ਇਹਦੇ ਨਾਲ ਬਾਜੂ ਵਰਕ ਐਡ ਆਉਣਾ ਜੇ, ਰੇਟ ਆਉਣਾ ਜੇ ਇਹਦਾ 645 ਰੁਪਏ। ਰੇਟ ਆਉਣਾ 645 ਰੁਪਏ, ਸ਼ਿਪਿੰਗ ਰਹਿਣੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਦੋ ਸੂਟ ਬੁੱਕ ਕਰਦੇ ਜੇ ਤੇ 1200 ਰੁਪਏ ਚ ਪੈਣਗੇ ਤੁਹਾਨੂੰ। ਤੇ ਇਸ ਤੋਂ ਬਾਅਦ ਆ ਗਿਆ ਇੱਕ ਕਲਰ ਬਹੁਤ ਪਿਆਰਾ ਡਾਰਕ ਚਾਰਟ। ਇਹ ਤੁਸੀਂ ਸਿੰਧੀ ਬੂਟੀ ਦੇ ਉੱਤੇ ਲੈ ਸਕਦੇ ਜੇ, ਵਰਕ ਬਹੁਤ ਸੋਹਣਾ ਜੇ ਤੇ ਡਿਜ਼ਾਈਨ ਜਿਹੜਾ ਜੇ ਉਹ ਵੀ ਬੜਾ ਜ਼ਿਆਦਾ ਘੈਂਟ ਆ, ਬਾਜੂ ਵਰਕ ਐਡ ਨੇ। ਰੇਟ ਤੁਹਾਨੂੰ ਮਿਲਣਾ ਇਹਦਾ ਸਿਰਫ ਤੇ ਸਿਰਫ 645 ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਜੇ ਆਲ ਓਵਰ ਇੰਡੀਆ ਦੇ ਨਾਲ। ਇੱਕ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲ ਮਸਟਰਡ, ਇਹਦੀ ਵੀ ਤੁਸੀਂ ਬਹੁਤ ਜ਼ਿਆਦਾ ਮੰਗ ਕਰਨ ਡਏ ਹੋ, ਇਹ ਆਪਣੇ ਕੋਲ ਹੋ ਗਿਆ ਜੇ ਰੀਸਟਾਕ। ਤੇ ਤੁਸੀਂ ਵੇਖ ਸਕਦੇ ਜੇ ਮਹਿੰਦੀ ਕਲਰ ਦਾ ਉੱਤੇ ਇਹਦੇ ਜੇ ਕੰਟਰਾਸਟ ਤੇ ਨਾਲ ਇਹਦੇ ਜੇ ਸੋਹਣਾ ਜਿਹਾ ਬਾਹਾਂ ਦੇ ਉੱਤੇ ਵਰਕ। ਰੇਟ ਕੀ ਹੈ ਇਹਦਾ? ਸਿਰਫ ਤੇ ਸਿਰਫ 645 ਦਾ ਸੂਟ ਜੇ, ਦੋ ਸੂਟ 1200 ਰੁਪਏ ਦੇ ਵਿੱਚ। ਤੇ ਅੱਗੇ ਆ ਗਿਆ ਆਪਣੇ ਕੋਲ ਸੋਹਣਾ ਜਿਹਾ, ਕੀ ਕਹਿੰਦੇ ਹੁੰਦੇ, ਕਲਰ ਲਵੈਂਡਰ, ਪਰਪਲ ਸ਼ੇਡ ਨੇ, ਬਹੁਤ ਜ਼ਿਆਦਾ ਪਿਆਰੇ ਸੂਟ ਨੇ, ਜਿਹਦੇ ਵਿੱਚ ਤੁਹਾਨੂੰ ਆਪਾਂ ਦੇਣਾ ਡਿਜ਼ਾਈਨ ਸੁਪਰ ਸਿੰਧੀ ਬੂਟੀ ਵਾਲਾ। ਇਹ ਸਾਰੇ ਸੂਟ ਜਿਹੜੇ ਹੁਣ ਅੱਗੇ ਵੀਡੀਓ ਸ਼ੁਰੂ ਹੋਣ ਲੱਗੀ ਹੈ, ਇਹ ਤੋਂ ਬਾਅਦ ਜਿਹੜੇ ਸੂਟ ਆਉਣ ਲੱਗੇ ਆ, ਉਹ ਸਾਰੇ ਹੀ ਆਉਣਗੇ ਪਲੱਸ ਰੇਂਜ ਦੇ ਵਿੱਚ ਤੇ ਸਾਰੇ ਨਾਨੀਆਂ ਦਾਦੀਆਂ ਸਪੈਸ਼ਲ ਆਉਣਗੇ ਚਾਰਟ। ਤੁਸੀਂ ਆਪਣੇ ਪੇਰੈਂਟਸ ਵਾਸਤੇ ਹੀ ਬੁੱਕ ਕਰ ਸਕਦੇ ਜੇ। ਅੱਛਾ, ਹੁਣ ਆਹ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਆ, ਇਹ ਤੁਸੀਂ ਫੁੱਲ ਗਰੰਟੀ ਨਾਲ ਆਪਣੇ ਪੇਰੈਂਟਸ ਨੂੰ ਦੇ ਸਕਦੇ ਜੇ। ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਹੜੀਆਂ ਬਾਹਰ ਬੈਠੀਆਂ ਨੇ, ਵਿਦੇਸ਼ਾਂ 'ਚ ਬੈਠੀਆਂ ਨੇ, ਉਹ ਆਪਣੇ ਇਨ-ਲਾਜ਼ ਨੂੰ, ਆਪਣੇ ਪੇਰੈਂਟਸ ਨੂੰ ਜਾਂ ਆਪਣੇ ਕਿਸੇ ਵੀ ਰਿਲੇਟਿਵ ਨੂੰ ਸੂਟ ਗਿਫਟ ਕਰਨਾ ਚਾਹੁੰਦੀਆਂ ਆ। ਇਹ ਆਪਣੇ ਕੋਲ ਬਿਨਾਂ ਦੁਪੱਟਿਆਂ ਤੋਂ ਏਕੇ ਟੈਕਸ ਬ੍ਰਾਂਡ ਰਵਿੰਦਰਾ ਤੇ ਸ਼ਾਇਦ ਇੱਕ ਦੋ ਹੋਰ ਵਿੱਚ ਹੋਣੇ ਆ, ਜਿਹੜੇ ਕਿ ਤੁਹਾਨੂੰ ਦੇਣੇ ਆਪਾਂ ਬਹੁਤ ਜ਼ਿਆਦਾ ਸੋਹਣੇ ਫੁੱਲ ਗਰੰਟੀ ਨਾਲ ਤੇ ਕੁਆਲਿਟੀ ਨਾਲ ਸੂਟ ਪਸ਼ਮੀਨਾ ਦੇ। ਵਰਕ ਤੇ ਡਿਜ਼ਾਈਨ ਤੁਹਾਡੇ ਪੇਰੈਂਟਸ ਦਾ ਫੇਵਰਟ ਰਹੂਗਾ, ਉਹ ਮੇਰੀ ਗਰੰਟੀ ਆ। ਆਜੋ ਕਰਦੇ ਆ ਚੈੱਕ, ਦਿਖਾਉਣਾ ਤੁਹਾਨੂੰ ਮੈਂ ਸੂਟ। ਤੇ ਆਹ ਲਓ ਜੀ, ਕਰਿਓ ਚੈੱਕ। 19-21 ਹੋ ਸਕਦਾ ਕਲਰ ਦਾ ਫਰਕ ਆਵੇ, ਕਿਉਂਕਿ ਚਾਰਟ ਲਾਈਟ ਹੈ, ਕਈ ਵਾਰੀ ਵੀਡੀਓ ਨੂੰ ਲੈ ਕੇ ਨਾ ਥੋੜ੍ਹਾ ਜਿਹਾ 19-21 ਕਨਫਿਊਜ਼ਨ ਹੋ ਜਾਂਦੀ ਆ, ਪਰ ਫਿਰ ਵੀ ਤੁਹਾਨੂੰ ਮੈਂ ਦੱਸੀ ਜਾਊਂਗਾ ਨਾਲ ਦੀ ਨਾਲ। ਇਹਦੇ ਵਿੱਚ ਤੁਹਾਨੂੰ ਮਿਲ ਜਾਣਾ ਜੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆਉਣਾ ਜੇ ਪਸ਼ਮੀਨਾ ਦਾ, ਕੁਆਲਿਟੀ ਬਹੁਤ ਟੌਪ ਦੀ ਜੇ, ਬਹੁਤ ਜ਼ਿਆਦਾ ਸੋਹਣੀ, ਤੇ ਵਰਕ ਸਿੰਧੀ ਬੂਟੀ ਦੇ ਟਾਂਕੇ ਦਾ ਜੇ ਸਾਰਾ ਹੀ, ਤੇ ਮਸ਼ੀਨ ਦਾ ਬਣਿਆ ਜੇ। ਕਨਫਿਊਜ਼ ਨਾ ਹੋਇਓ, ਕਿਉਂਕਿ ਬਹੁਤ ਸਾਰੇ ਮੈਸੇਜ ਜਿਹੜੇ ਇਹਨਾਂ ਵੀਡੀਓ ਦੇ ਥੱਲੇ ਆਉਂਦੇ ਨੇ ਇਹਨਾਂ ਦੇ, ਉਹ ਕਸਟਮਰ ਸਾਡੇ ਇਹੀ ਪੁੱਛਦੇ ਆ ਵੀ ਇਹ ਜਿਹੜਾ ਆ ਇਹ ਹੱਥ ਨਾਲ ਬਣਿਆ ਆ। ਹੱਥ ਨਾਲ ਨਹੀਂ ਬਣਿਆ, ਇਹ ਬਣਦਾ ਜੇ ਆਪਣੇ ਕੋਲ ਮਸ਼ੀਨ ਦੇ ਨਾਲ। ਅੱਗੇ ਹੁਣ ਕਲਰ ਵੇਖੀ ਜਾਇਓ, ਸੋਹਣੇ ਸੋਹਣੇ ਕਲਰ ਤੁਹਾਨੂੰ ਮੈਂ ਦੇਈ ਜਾਣੇ ਆ ਤੇ ਚੈੱਕ ਕਰੀ ਜਾਇਓ ਬਸ ਤੁਸੀਂ ਸੂਟ ਤੇ ਸੂਟਾਂ ਦੇ ਡਿਜ਼ਾਈਨ। ਆ ਲਓ ਜੀ, ਇਹ ਵੀ ਤੁਹਾਨੂੰ ਮਿਲ ਜਾਣਾ ਜੇ ਲਾਈਟ ਸੀ ਗ੍ਰੀਨ ਜਿਹੀ ਸ਼ੇਡ ਜੇ ਇਹਦੀ। ਵੀਡੀਓ 'ਚ ਮਾਈਨਰ ਮਾਈਨਰ ਜਿਹੇ ਫਰਕ ਆਉਣ ਡਿਆ ਕਲਰ ਦੇ। ਤੇ ਆਹ ਸੂਟ ਦਾ ਹੈਗਾ ਜੇ ਓਰੀਜਨਲ ਕਲਰ। ਰੇਟ ਤੁਹਾਨੂੰ ਦੇ ਦੇਣਾ ਇਹਦਾ ਆਪਾਂ ਸਿਰਫ ਤੇ ਸਿਰਫ 990 ਰੁਪਈਆਂ ਦਾ ਸੂਟ ਜੇ, ਫ੍ਰੀ ਸ਼ਿਪਿੰਗ ਦੇ ਵਿੱਚ ਜੇ। ਕਿਤੇ ਵੀ ਤੁਸੀਂ ਆਲ ਓਵਰ ਇੰਡੀਆ 'ਚ ਬੁੱਕ ਕਰ ਸਕਦੇ ਜੇ। ਦੋ ਸੂਟ 1900 ਰੁਪਈਏ ਦੇ ਵਿੱਚ ਭੇਜੂੰਗਾ, ਕਿਤੇ ਵੀ ਘਰ ਬਹਿ ਕੇ ਤੁਸੀਂ ਆਰਡਰ ਕਰ ਸਕਦੇ ਜੇ। ਇਹਨਾਂ ਦੇ ਨਾਲ ਨਾ ਤਾਂ ਦੁਪੱਟੇ ਹੈਗੇ ਜੇ, ਨਾ ਬਾਜੂ ਵਰਕ ਜੇ, ਨਾ ਬਾਟਮ ਵਰਕ ਜੇ। ਬਿਲਕੁਲ ਸਿੱਧੇ ਸਿੰਪਲ ਤੇ ਸੋਬਰ ਸੂਟ ਬਣਾ ਕੇ ਦਿੱਤੇ ਤੁਹਾਨੂੰ ਆਪਾਂ ਸਿੰਧੀ ਬੂਟੀ ਦੇ ਡਿਜ਼ਾਈਨ ਦੇ ਉੱਤੇ। ਇਹਨਾਂ ਦੇ ਵਿੱਚ ਤੁਹਾਨੂੰ ਆਪਾਂ ਦੋ ਡਿਜ਼ਾਈਨ ਦੇਣੇ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਦੋਵੇਂ ਹੀ ਇਹਦੇ। ਅੱਗੇ ਆ ਗਿਆ ਜੇ ਸਕਿਨ ਕਲਰ, ਚੈੱਕ ਕਰ ਲਿਓ, ਬਹੁਤ ਹੀ ਪਿਆਰਾ ਕਲਰ ਜੇ ਸਕਿਨ ਕਲਰ। ਚਾਰਟ ਜਿਹੜਾ ਜੇ ਉਹ ਲਾਈਟ ਹੀ ਆਊਗਾ ਸਾਰਾ ਹੀ। ਰੇਟ ਤੁਹਾਨੂੰ ਦੱਸ ਦਿੱਤਾ ਮੈਂ 990 ਰੁਪਈਆਂ ਦਾ, ਸਿੰਧੀ ਬੂਟੀ ਦੇ ਸੂਟਾਂ ਦੇ ਨਾਲ ਪਿਓਰ ਪਸ਼ਮੀਨਾ ਦੇ ਗਰਮ ਸੂਟ। ਤੇ ਅੱਗੇ ਆ ਗਈ ਪਿਸਤਾ ਸ਼ੇਡ, ਲਾਈਟ ਪਿਸਤਾ ਸ਼ੇਡ, ਬਹੁਤ ਪਿਆਰੀ ਜਿਹੀ ਸ਼ੇਡ ਜੇ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ। ਇਹ ਪਿਸਤਾ ਹੀ ਹੈ, ਹੋਰ ਕਲਰ ਭਾਜੀ ਕੋਈ? ਪਿਸਤਾ ਜਿਹਾ ਹੀ ਆ ਹਨਾ। ਚਾਰਟ ਲਾਈਟ ਆ ਤੇ ਸਾਨੂੰ ਵੀ ਕਈ ਵਾਰੀ ਕਨਫਿਊਜ਼ਨ ਹੋ ਜਾਂਦੀ ਕਲਰ ਨੂੰ ਲੈ ਕੇ। ਰੇਟ ਤੁਹਾਨੂੰ ਦੇ ਦੇਣਾ ਸਿਰਫ ਤੇ ਸਿਰਫ ਆਪਾਂ ਇਹਦਾ 990 ਰੁਪਈਏ ਫ੍ਰੀ ਸ਼ਿਪਿੰਗ ਦੇ ਨਾਲ। ਤੇ ਲਓ ਜੀ, ਅਗਲਾ ਕਲਰ ਵੀ ਚੈੱਕ ਕਰ ਲਿਓ। ਇਹ ਆ ਗਿਆ ਜੇ ਆਪਣੇ ਕੋਲ ਲਾਈਟ ਸਲੇਟੀ ਜਿਹੀ ਸ਼ੇਡ ਜੇ ਇਹਦੀ ਸੂਟ ਦੀ। ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਵਰਕ ਜੇ, ਚੈੱਕ ਕਰ ਲਿਓ ਵਰਕ, ਬਹੁਤ ਹੀ ਪਿਆਰਾ ਵਰਕ ਜੇ, ਬਹੁਤ ਜ਼ਿਆਦਾ ਸੋਹਣੀ ਸਫਾਈ ਹੈ ਵਰਕ ਦੀ, ਡਿਜ਼ਾਈਨ ਸੁਪਰ ਹਿੱਟ ਤੇ ਰੇਟ ਉਹੀ ਸੇਮ 990 ਰੁਪਈਆਂ ਦੇ ਨਾਲ ਫ੍ਰੀ ਸ਼ਿਪਿੰਗ ਦੇ ਵਿੱਚ। ਅੱਗੇ ਆ ਗਿਆ ਵਾਈਟ ਕਲਰ, ਬਹੁਤ ਸੋਹਣੀ ਸ਼ੇਡ ਜੇ, ਵਾਈਟ ਜੇ, ਪਿਓਰ ਵਾਈਟ, ਐਨ ਜਿੱਦਾਂ ਚਿੱਟੀਆਂ ਲੋਈਆਂ ਦੇ ਰੰਗ ਨਹੀਂ ਹੁੰਦੇ, ਉਦਾਂ ਦਾ ਰੰਗ ਜੇ ਸੂਟ ਦਾ। ਰੇਟ ਤੁਹਾਨੂੰ ਦੇ ਦੇਣਾ ਆਪਾਂ 990 ਰੁਪਈਏ। ਤੇ ਇਹਦਾ ਤੁਸੀਂ ਡਿਜ਼ਾਈਨ ਸੂਟ ਦਾ ਵੇਖ ਸਕਦੇ ਜੇ। ਆ ਲਓ ਜੀ, ਸਿੰਧੀ ਬੂਟੀ ਦੇ ਵਰਕ ਦੇ ਨਾਲ ਬਹੁਤ ਸੋਹਣਾ ਵਰਕ ਜੇ ਸਿੰਧੀ ਬੂਟੀ ਦਾ। ਕਲਰ ਹੈਗਾ ਜੇ ਵਾਈਟ, ਰੇਟ ਹੈਗਾ ਜੇ ਇਹਦਾ ਸਿਰਫ 990 ਰੁਪਈਏ, ਬਿਨਾਂ ਸਟਾਲ ਤੋਂ, ਬਿਨਾਂ ਦੁਪੱਟਿਆਂ ਤੋਂ, ਬਿਨਾਂ ਬਾਜੂ ਵਰਕ ਤੋਂ। ਤੇ ਆਹ ਲਓ ਜੀ, ਨਵਾਂ ਕਲਰ ਤੇ ਨਵਾਂ ਚਾਰਟ ਐਡ ਹੋ ਗਿਆ ਜੇ, ਡਿਜ਼ਾਈਨ ਵੀ ਨਵਾਂ ਜੇ ਇਹਦੇ ਵਿੱਚ, ਵੇਖ ਸਕਦੇ ਜੇ ਤੁਸੀਂ।
ਇਹ ਚੈੱਕ ਕਰਿਓ ਵਰਕ ਪਹਿਲਾਂ ਤੁਸੀਂ ਸੂਟ ਦਾ। ਸਾਰਾ ਡਿਜ਼ਾਈਨ ਆਉਣਾ ਜੇ ਸਿੰਧੀ ਬੂਟੀ ਦੇ ਵਿੱਚ, ਫੁਲਕਾਰੀ ਟਾਂਕੇ ਵਾਂਗ ਸੇਮ ਬਣਿਆ ਜੇ ਸੂਟ ਇਹ। ਤੇ ਇਹ ਵੀ ਚਾਰਟ ਜਿਹੜਾ ਜੇ, ਇਹ ਵੀ ਲਾਈਟ ਹੀ ਰਹਿਣ ਵਾਲਾ ਸਾਰਾ ਹੀ। ਇਹਦਾ ਵੀ ਰੇਟ ਜਿਹੜਾ ਜੇ ਸੇਮ ਆਉਣਾ ਜੇ 990 ਰੁਪਏ, ਫ੍ਰੀ ਸ਼ਿਪਿੰਗ ਦੇ ਵਿੱਚ। ਕਿਤੇ ਵੀ ਘਰ ਬਹਿ ਕੇ ਆਰਡਰ ਕਰ ਸਕਦੇ ਜੇ ਤੁਸੀਂ ਸੂਟ। ਅੱਗੇ ਆ ਗਿਆ ਜੇ ਆਪਣੇ ਕੋਲ ਸਕਿਨ ਕਲਰ, ਇਹ ਵੀ ਬਹੁਤ ਸੋਹਣੀ ਸ਼ੇਡ ਜੇ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਰੇਟ ਸੇਮ। ਅੱਗੇ ਆ ਗਿਆ ਆਪਣੇ ਕੋਲ ਗ੍ਰੇ ਕਲਰ। ਇਹ ਸੂਟ ਤੁਹਾਨੂੰ ਇੱਕ ਸਾਰਾ ਖੋਲ੍ਹ ਕੇ ਦਿਖਾ ਦਿੰਦਾ ਮੈਂ। ਆਹ ਭਾਜੀ ਖੋਲ੍ਹ ਦਿਓ ਸੂਟ ਇੱਕ, ਕੋਈ ਵੀ ਖੋਲ੍ਹ ਦਿਓ। ਇਹਦੇ ਨਾ ਸਾਰੇ ਸੂਟਾਂ ਦੇ ਉੱਤੇ ਨਾ ਪੈਨਲ ਵਰਕ ਹੀ ਆ, ਨੈਕ ਤੇ ਕਿਸੇ ਸੂਟ ਦੇ ਡਿਜ਼ਾਈਨ ਨਹੀਂ ਜੇ ਹੈਗਾ। ਬਹੁਤ ਸਾਰੇ ਕਸਟਮਰ ਕਿਤੇ ਕਨਫਿਊਜ਼ ਨਾ ਹੋਣ ਕਿ ਸ਼ਾਇਦ ਇਹਦੇ ਕੋਈ ਨੈਕ ਤੇ ਵੀ ਡਿਜ਼ਾਈਨ ਹੈਗਾ। ਨੈਕ ਤੇ ਕੋਈ ਡਿਜ਼ਾਈਨ ਨਹੀਂ ਜੇ। 5 ਮੀਟਰ ਦੀ ਕੱਟ ਆ, 42 44 ਤੱਕ ਲੈਂਥ ਜਿਹੜੀ ਜੇ ਇਹਨਾਂ ਦੀ ਆਰਾਮ ਦੇ ਨਾਲ ਰੈਡੀ ਹੋ ਜਾਂਦੀ ਜੇ। ਅੱਗੇ ਫੇਰ ਆ ਗਿਆ ਜੇ ਪਿਸਤਾ ਕਲਰ, ਲਾਈਟ ਪਿਸਤਾ ਸ਼ੇਡ ਜੇ, ਬਹੁਤ ਹੀ ਪਿਆਰੀ ਜਿਹੀ ਸ਼ੇਡ ਜੇ। ਇਹਦਾ ਵੀ ਤੁਹਾਨੂੰ ਆਪਾਂ ਦੇ ਦੇਣਾ ਰੇਟ ਸੇਮ 990 ਦਾ। ਤੇ ਅੱਗੇ ਤੁਸੀਂ ਦੋ ਜਿਹੜੇ ਬੁੱਕ ਕਰੋਗੇ ਤਾਂ ਦੋ ਤੁਹਾਨੂੰ ਮਿਲ ਜਾਣੇ ਆ ਜੀ 1900 ਰੁਪਏ ਦੇ ਵਿੱਚ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਰਹੂਗੀ ਜੇ। ਆ ਵੀ ਸੋਹਣਾ ਜਿਹਾ ਕਲਰ, ਸੇਮ ਡਿਟੋ ਓਰੀਜਨਲ ਵੀਡੀਓ ਵਾਲਾ। ਤੇ ਆ ਵੀ ਆ ਗਿਆ ਵਾਈਟ ਸੂਟ, ਚੈੱਕ ਕਰੋ ਸੂਟ ਪਹਿਲਾਂ, ਵਾਈਟ ਡਿਜ਼ਾਈਨ ਤੇ ਐਮਬ੍ਰੋਇਡਰੀ, ਸਫਾਈ, ਵਰਕ, ਹਰ ਇੱਕ ਚੀਜ਼ ਜਿਹੜੀ ਆ ਤੁਹਾਨੂੰ ਆਪਾਂ ਪੂਰੀ ਐਨ ਘੈਂਟ ਪਰਫੈਕਟ ਦੇਵਾਂਗੇ, ਜਿਹਦੇ ਵਿੱਚ ਤੁਹਾਨੂੰ ਆਪਾਂ ਰੇਟ ਦੇ ਦੇਣਾ ਸਿਰਫ ਇਸ ਸੂਟ ਦਾ 990 ਰੁਪਏ, ਉਹ ਵੀ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਆ ਲਓ ਜੀ, ਆ ਵੀ ਆ ਗਿਆ ਜੇ ਇੱਕ ਆਪਣੇ ਕੋਲ ਫਿਰ ਸਕਿਨ ਟੋਨ ਦੇ ਵਿੱਚ, ਰੇਟ ਸੇਮ ਉਹੀ 990 ਰੁਪਈਆਂ ਦੇ ਨਾਲ। ਤੇ ਆ ਆ ਗਿਆ ਲਾਸਟ ਸੂਟ ਵੀਡੀਓ ਦਾ ਗ੍ਰੇ ਕਲਰ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ, ਰੇਟ 990 ਰੁਪਏ। ਸੂਟ ਹੈਗਾ ਜੇ ਪਸ਼ਮੀਨਾ ਦਾ। ਗਰਮ ਸੂਟ ਨੇ, ਬਹੁਤ ਜ਼ਿਆਦਾ ਸੋਹਣੇ। ਵਰਕ ਤੁਸੀਂ ਚੈੱਕ ਕਰ ਲਿਓ, ਸਫਾਈ ਚੈੱਕ ਕਰ ਲਿਓ। ਤੇ ਜਿਹੜੀ ਹੁਣ ਇਸ ਤੋਂ ਬਾਅਦ ਇੱਕ ਵੀਡੀਓ ਦੇਣੀ ਆਪਾਂ ਤੁਹਾਨੂੰ 3 ਵਜੇ, ਉਹਦੇ ਵਿੱਚ ਨਾ ਤੁਸੀਂ ਜਰੂਰ ਚੈੱਕ ਕਰਿਓ। ਉਹਦੇ ਵਿੱਚ ਨਾ ਆਪਣੇ ਕੋਲ ਬਹੁਤ ਸੋਹਣਾ ਸੋਹਣਾ ਆਇਆ ਵੈਲਵਟ ਦਾ ਸਟਾਕ। ਸਾਰੇ ਡਿਜ਼ਾਈਨ, ਸਾਰੇ ਪ੍ਰਿੰਟ ਤੁਹਾਨੂੰ ਮੈਂ ਦੇਵਾਂਗਾ ਉਸੇ ਵੀਡੀਓ ਦੇ ਵਿੱਚ। ਰੇਟ ਜਿਹੜਾ ਜੇ ਇਹਨਾਂ ਦਾ ਉਸੇ ਵੀਡੀਓ 'ਚ ਦੱਸੂੰਗਾ ਤੁਹਾਨੂੰ। ਜਿਨ੍ਹਾਂ ਨੇ ਤਾਂ ਅੱਜ ਗਰੁੱਪ 'ਚ ਵੇਖ ਲਏ, ਉਹਨਾਂ ਦੇ ਉਹ ਰੇਟ ਦਾ ਪਤਾ ਆ। ਜਿਹੜੇ ਗਰੁੱਪ ਦੇ ਵਿੱਚ ਨਹੀਂ ਐਡ ਸਾਡੇ ਕਸਟਮਰ, ਤੇ ਉਹ ਤੁਸੀਂ 3 ਵਜੇ ਵਾਲੀ ਵੀਡੀਓ ਸਾਡੀ ਜਰੂਰ ਚੈੱਕ ਕਰ ਲਿਓ। ਤੇ ਲਓ ਜੀ, ਵੀਡੀਓ ਕਰਤੀ ਜੇ ਆਪਾਂ ਕੰਪਲੀਟ ਪਸ਼ਮੀਨਾ ਦੇ ਸੂਟਾਂ ਦੀ, ਜਿਹਦੇ ਵਿੱਚ ਤੁਸੀਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਵੇਖ ਲਏ ਸੀਗੇ ਇਹਨਾਂ ਸੂਟਾਂ ਦੇ। ਇਹ ਕਿਹੜੇ ਸੂਟ ਸੀਗੇ? ਇਹ ਉਹੀ ਜਿਹੜੇ ਮੈਂ ਤੁਹਾਨੂੰ ਦੱਸਣ ਡਿਆ ਕਿ ਦਾਦੀਆਂ ਨਾਨੀਆਂ ਵਾਲੇ ਸੂਟ ਸੀਗੇ, ਸੋਹਣੇ ਸੋਹਣੇ ਸੂਟ ਸੀਗੇ। ਸਟਾਕ ਥੋੜ੍ਹਾ ਜਿਹਾ ਰਹਿ ਗਿਆ, ਬਹੁਤ ਜ਼ਿਆਦਾ ਸਟਾਕ ਜਿਹੜਾ ਹੈਗਾ ਉਹ ਵੀਡੀਓ ਤੇ ਹੀ ਸੇਲ ਹੋ ਗਿਆ ਹੈਗਾ। ਜਦੋਂ ਆਪਾਂ ਇੰਸਟਾਗ੍ਰਾਮ ਤੇ YouTube ਤੇ ਸ਼ਾਰਟ ਵੀਡੀਓ ਪਾਉਂਦੇ ਨਾ, ਬਹੁਤ ਸਾਰੇ ਕਸਟਮਰ ਉਦੋਂ ਹੀ ਬੁੱਕ ਕਰ ਲੈਂਦੇ ਆ ਤੇ ਵੀਡੀਓ ਵਾਸਤੇ ਬਚਦਾ ਹੀ ਨਹੀਂਗਾ ਸਟਾਕ। ਤੇ ਫਿਰ ਵੀ ਆਪਾਂ ਤੁਹਾਡੇ ਵਾਸਤੇ ਰੀਸਟਾਕ ਕਰਕੇ ਤੇ ਦੁਬਾਰੇ ਸੂਟ ਜਿਹੜੇ ਜੇ ਇਹ ਰੈਡੀ ਕਰਵਾ ਕੇ ਤੁਹਾਨੂੰ ਲੈ ਕੇ ਤੇ ਵੀਡੀਓ ਜਿਹੜੀ ਆ ਪੋਸਟ ਕਰ ਦਿੱਤੀ ਆ। ਹੁਣ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਡਿਟੇਲ ਮੈਂ ਤੁਹਾਨੂੰ ਦੱਸ ਦਿੱਤੀ ਇਹਨਾਂ ਸੂਟਾਂ ਬਾਰੇ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ 3 ਵਜੇ ਵਾਲੀ ਵੀਡੀਓ ਦੇ ਵਿੱਚ, ਉਹਦੇ ਵਿੱਚ ਵੀ ਰੇਟ ਤੁਹਾਨੂੰ ਦੱਸੂੰਗਾ। ਬਹੁਤ ਸੋਹਣੇ ਰੇਟ ਨੇ, ਸੂਟ ਬਹੁਤ ਸੋਹਣੇ ਨੇ। ਆਜੋ ਮਿਲਦੇ ਹਾਂ 3 ਵਜੇ ਵਾਲੀ ਵੀਡੀਓ ਦੇ ਵਿੱਚ। ਇੱਥੇ ਬੁਲਾਉਂਦੇ ਆ ਫਤਿਹ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।